ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਟਿਚਿੰਗ ਦਾ ਇੱਕ ਯੂਨੀਕ ਜਿਹਾ ਤਰੀਕਾ ਦੱਸਣਾ ਜਿਹੜਾ ਸ਼ੋਲਡਰ ਦਾ। ਬਹੁਤ ਸਾਰੀਆਂ ਭੈਣਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਵੀ ਸ਼ੋਲਡਰ ਜਿਹੜਾ ਆਪਣਾ ਮੋਢਾ ਹੁੰਦਾ, ਜਦੋਂ ਆਪਾਂ ਬਾਂਹ ਜੜਦੇ ਹਾਂ ਨਾ, ਉਸ ਟਾਈਮ ਉਹਦੇ ਵਿੱਚ ਵਲ ਪੈ ਜਾਂਦਾ ਅਤੇ ਜਾਂ ਫਿਰ ਉਹ ਬਾਂਹ ਦਾ ਮੋਢਾ ਛੋਟਾ ਰਹਿ ਜਾਂਦਾ ਜਾਂ ਫਿਰ ਵੱਡਾ ਰਹਿ ਜਾਂਦਾ, ਮਤਲਬ ਉਹਦੇ ਵਿੱਚ ਵਲ ਆ ਜਾਂਦਾ, ਅਤੇ ਉਸ ਨੂੰ ਸਹੀ ਕੱਟਣ ਦਾ ਤਰੀਕਾ ਜਿਹੜਾ ਅੱਜ ਉਹ ਤੁਹਾਨੂੰ ਦੱਸ ਦਿਆਂਗੇ। ਠੀਕ ਹੈ ਜੀ। ਅਤੇ ਮੇਰੇ ਕੋਲ ਇੱਕ ਸੂਟ ਹੈ ਇੱਥੇ, ਅਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਤੀਰੇ ਦੀ ਨਿਸ਼ਾਨੀ ਲਾਣੀ ਹੈ ਅਤੇ ਇਸ ਦਾ ਤੀਰਾ ਜਿਹੜਾ ਹੈਗਾ ਉਹ 6.5 ਹੈ। ਪ੍ਰੋਪਰ 6.5 ਦੇ ਉੱਪਰ ਇਹਦਾ ਆਪਾਂ ਨੇ ਨਿਸ਼ਾਨੀ ਲਾ ਲੈਣੀ ਹੈ। ਉਸ ਤੋਂ ਬਾਅਦ ਛਾਤੀ, ਮਤਲਬ ਬ੍ਰੈਸਟ, ਜਿੰਨੀ ਵੀ ਛਾਤੀ ਹੈਗੀ ਆ ਉਸ ਦਾ ਹਾਫ ਕਰ ਲਓ। ਅਤੇ ਇਹਨਾਂ ਦੀ 18.5, 18.5 ਦਾ ਆਪਾਂ 9.25 ਲਗਾਵਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਮੋਢਾ ਹੈਗਾ ਉਹ ਹੈਗਾ 8.5, ਅਤੇ ਇੱਥੋਂ ਆਪਾਂ ਪਹਿਲਾਂ 2.5 ਤੇ ਡਾਊਨ ਨੂੰ ਨਿਸ਼ਾਨੀ ਲਾਣੀ ਹੈ, 2.5 ਇੰਚ ਤੇ। ਉਸ ਤੋਂ ਬਾਅਦ ਇੱਥੋਂ 2.5 ਤੋਂ ਇਹਨੂੰ ਘੁਮਾਉਂਦੇ ਹੋਏ ਨੀਚੇ ਆਹ ਜਿਹੜਾ ਆਪਣਾ ਛਾਤੀ ਦਾ ਨਿਸ਼ਾਨ ਲੱਗਿਆ ਨਾ, ਇਸ ਨਿਸ਼ਾਨ ਤੇ ਜਦੋਂ 7.5 ਤੇ ਆ ਕੇ ਆਪਾਂ ਇਹਨੂੰ ਸਟਾਪ ਕਰ ਲੈਣਾ ਹੈ। ਮਤਲਬ ਕਿ ਅਗਰ ਤੁਹਾਡਾ, ਸੌਰੀ, 8 ਤੇ, 8.5 ਮੋਢਾ ਨਾ ਇਹਨਾਂ ਦਾ, ਤੇ ਆਪਾਂ 8 ਤੇ ਇਹਨੂੰ ਸਟਾਪ ਕਰ ਲਵਾਂਗੇ। ਮਤਲਬ ਕਿ ਜਿੰਨਾ ਤੁਹਾਡਾ ਮੋਢਾ ਹੈਗਾ ਉਸ ਤੋਂ ਅੱਧਾ ਇੰਚ ਘੱਟ ਤੁਸੀਂ ਨੇ ਇਸ ਨੂੰ ਬਾਕਸ ਡਰਾ ਕਰ ਲੈਣਾ। ਛਾਤੀ ਤੋਂ ਪੂਰੀ ਜਿੰਨੀ ਵੀ ਆਪਣੀ ਛਾਤੀ ਉਹਦਾ ਪੂਰਾ ਨਾਪ ਲੈ ਕੇ, ਇੱਧਰੋਂ ਤੀਰਾ ਪੂਰਾ ਲੈ ਕੇ ਇੱਥੋਂ 2.5 ਇੰਚ ਦਾ ਆਪਾਂ ਨੇ ਡਾਊਨ ਨਿਸ਼ਾਨੀ ਲਾਣੀ ਹੈ। ਉਸ ਤੋਂ ਬਾਅਦ ਇੱਥੋਂ 2.5 ਤੋਂ ਸਿੱਧਾ ਰੱਖ ਕੇ ਇਹਨੂੰ ਘੁਮਾਉਂਦੇ ਹੋਏ ਜਿੱਥੇ ਆ ਕੇ ਇਹ 8 ਤੇ ਰੁਕ ਗਿਆ, ਮਤਲਬ ਛਾਤੀ ਵਾਲੀ ਨਿਸ਼ਾਨੀ ਤੇ, ਉੱਥੋਂ ਆਪਾਂ ਨੇ ਇਹਦਾ ਬਾਕਸ ਬਣਾ ਲੈਣਾ। ਫਿਰ ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਹਲਕੀ ਹਲਕੀ ਜਿਹੀ ਹੱਥ ਨਾਲ ਗੁਲਾਈ ਦਿੰਦੇ ਹੋਏ ਮੈਚ ਕਰ ਦੇਣਾ। ਇਹ ਹੋ ਗਏ ਆਪਣੇ ਚਾਰੇ ਪੀਸ ਦੀ ਜਿਹੜੀ ਬਾਹਰਲੀ ਕਾਟ ਹੁੰਦੀ ਆ ਉਹ ਹੋ ਗਈ। ਉਸ ਤੋਂ ਬਾਅਦ ਜਿਹੜੇ ਫਰੰਟ ਵਾਲਾ ਪੀਸ ਹੈ ਉਹਦੀ ਜਿਹੜੀ ਅੰਦਰਲੀ ਕਾਟ ਹੈ, ਠੀਕ ਹੈ, ਮੈਂ ਨਾਰਮਲੀ ਬਸ ਅੱਧੇ ਕੁ ਇੰਚ ਦੀ ਕਾਟ ਪਾਉਂਦੀ ਹੁੰਦੀ ਹਾਂ, ਬਟ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਮਿਣ ਕੇ ਪਾਣੀ ਆ ਤਾਂ ਤੁਸੀਂ ਕੁੜਤੀ ਦੇ ਨਾਪ ਤੋਂ ਨਾ ਉਸਦੀ ਫਰੰਟ ਵਾਲੀ ਜਿਹੜੀ ਕਾਟ ਆ ਉਹ ਮਿਣ ਲਓ, 14 ਹੈ, 13.5 ਹੈ, 12 ਹੈ, ਜਿੰਨੀ ਵੀ ਹੈ। ਹੁਣ ਇਹ 14 ਹੈਗੀ, ਇਹ ਉਹਨਾਂ ਦੀ ਬਿਲਕੁਲ ਪਰਫੈਕਟ ਆਊਗੀ। ਅਤੇ ਇਸ ਤਰ੍ਹਾਂ ਜਿਹੜਾ ਮੋਢੇ ਦੀ ਨਿਸ਼ਾਨੀ ਲਾਉਣ ਦੇ ਨਾਲ ਜਿਹੜੀ ਤੁਹਾਡੀ ਬਾਂਹ ਦਾ ਮੋਢਾ ਹੈ ਉਹ ਕਦੇ ਵੀ ਵੱਡਾ ਛੋਟਾ ਨਹੀਂ ਹੋਊਗਾ ਅਤੇ ਨਾ ਹੀ ਉਹਦੇ ਵਿੱਚ ਕੋਈ ਵਲ ਆਊਗਾ। ਉਹ ਬਿਲਕੁਲ ਪਰਫੈਕਟ ਸਹੀ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਬਾਂਹ ਹੈਗੀ ਉਹਦੇ ਵਿੱਚ ਐਡਜਸਟ ਹੋ ਜਾਊ। ਓਕੇ ਜੀ, thank you.